ਜੀ, ਟਰੈਕਟਰ ਰੈਲੀ ਤਾਂ ਕੀ ਵਿਚਾਰੇ, ਅਸੀਂ ਤਾਂ ਦੁਖੀ ਮਨ ਦੇ ਨਾਲ ਦੇਖੋ, ਵਰ੍ਹਦੇ ਮੀਂਹ ਦੇ ਵਿੱਚ ਕਿਵੇਂ ਕਿਸਾਨ ਭਰਾ, ਭੈਣਾਂ, ਮਜ਼ਦੂਰ ਕਿਵੇਂ ਇਸ ਧਰਨੇ 'ਚ ਆਏ, ਜਿਹੜਾ ਕਿ ਲੈਂਡ ਪੂਲਿੰਗ ਜਿਹੜੀ ਨੀਤੀ ਇਹ ਆਮ ਪਾਰਟੀ ਸਰਕਾਰ ਜਿਹੜੀ ਬਣਾਈ ਹੈ, ਉਹਦੇ ਖਿਲਾਫ ਅਸੀਂ ਇਕੱਠੇ ਹੋਏ ਹਾਂ। ਚੌਥਾ ਪੰਜਾਬ ਧਰਨਾ ਹੈ। ਪ੍ਰਧਾਨ ਜੀ ਆਪ ਆਏ ਨੇ, ਰਾਜਾ ਵੜਿੰਗ ਜੀ ਆਏ ਨੇ ਤੇ ਨਾਲ ਸਾਰੀ ਲੀਡਰਸ਼ਿਪ ਤੇ ਖਾਸ ਕਰਕੇ ਸਾਡੇ ਚੇਅਰਮੈਨ ਨੇ ਆਲ ਇੰਡੀਆ ਦੇ ਖਹਿਰਾ ਸਾਹਿਬ, ਜਿਹੜੇ ਕਿ ਬਹੁਤ ਐਫਰਟਸ ਕਰ ਰਹੇ ਨੇ ਕਿ ਕਿਸ ਤਰ੍ਹਾਂ ਇਹ ਜਿਹੜੀ ਪਾਲਿਸੀ ਹੈਗੀ ਇਹਨੂੰ ਰੱਦ ਕਰਾਇਆ ਜਾਏ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਇੱਕ ਆਮ ਪਾਰਟੀ ਦੀ ਸਰਕਾਰ ਨੂੰ, ਭਗਵੰਤ ਮਾਨ ਤੇ ਕੇਜਰੀਵਾਲ ਜੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ, ਇੱਕ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਇਹ ਪੰਜਾਬੀਆਂ ਨੇ ਜਿਹੜੇ ਪ੍ਰਧਾਨ ਮੰਤਰੀ ਜੀ ਇੱਕ ਕਾਲੇ ਕਾਨੂੰਨ ਲੈ ਕੇ ਆਏ ਸੀ, ਉਹ ਵੀ ਰੱਦ ਕਰਾ ਲਏ ਸੀ। ਤੁਸੀਂ ਕੀ ਚੀਜ਼ ਹੋ? ਜਿਹੜੀ ਚੀਜ਼ ਲੋਕ ਮੰਗਦੇ ਨਹੀਂ, ਤੁਸੀਂ ਉਹ ਥੋਪ ਰਹੇ ਹੋ। ਸੋ ਇਹ ਤੁਹਾਡੀ ਜਿਹੜੀ ਇਹ ਮਨਸੂਬਾ ਕਦੀ ਵੀ ਕਾਮਯਾਬ ਇਹ ਪੰਜਾਬੀ, ਅਸੀਂ ਸਾਰੀ ਕਾਂਗਰਸ ਨਹੀਂ ਹੋਣ ਦੇਵਾਂਗੇ।
ਜਿਹੜਾ ਕਿਸਾਨ ਸੈੱਲ ਪੰਜਾਬ ਵੱਲੋਂ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ, ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਲਿਆਂਦੀ ਆ, ਉਹਦੇ ਖਿਲਾਫ ਪੁੱਡਾ ਦਫ਼ਤਰ ਦੇ ਬਾਹਰ ਪੰਜਾਬ ਕਿਸਾਨ ਸੈੱਲ ਨੇ ਇਹ ਜਿਹੜਾ ਉਹਨਾਂ ਦੀ ਅਗਵਾਈ 'ਚ ਇਹ ਪ੍ਰੋਗਰਾਮ ਹੋਇਆ, ਜਿਸ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਕਿਰਨਜੀਤ ਸਿੰਘ ਜੀ ਮਿੱਠਾ ਜੋ ਪੰਜਾਬ ਦੇ ਪ੍ਰਧਾਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹ ਵੀ ਉਚੇਚੇ ਤੌਰ ਤੇ ਪਹੁੰਚੇ, ਸਾਡੇ ਵਿਜੇਂਦਰ ਸਿੰਗਲਾ ਜੀ ਵੀ ਤੇ ਸਾਡੀ ਜਿਹੜੀ ਉਰੇ ਦੀ ਲੀਡਰਸ਼ਿਪ ਆ, ਉਹਨਾਂ ਨੇ ਸਾਰਿਆਂ ਨੇ ਆ ਕੇ ਇੱਕੇ ਪ੍ਰਣ ਕੀਤਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਪੰਜਾਬ ਦੀ ਇੱਕ ਵੀ ਵਿਸਵਾ ਜ਼ਮੀਨ ਨੂੰ ਜਿਹੜੀ ਇਹ ਪੰਜਾਬ ਸਰਕਾਰ ਨੂੰ ਅਕਵਾਇਰ ਕਰਨ ਨਹੀਂ ਦੇਵਾਂਗੇ।
ਪੰਜਾਬ ਸਰਕਾਰ ਕਿਤੇ ਨਾ ਕਿਤੇ ਇਹ ਕਹਿ ਰਹੀ ਹੈ, ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਲੈ ਰਹੇ। ਤੁਸੀਂ ਇਸ ਦੇ ਵਿਸ਼ੇਸ਼ ਕੀ ਕਹਿੰਦੇ ਹੋ?
ਔਰ ਕਮਾਲ ਦੀ ਗੱਲ ਆ, ਕਿਉਂ ਨਹੀਂ ਧੱਕੇ ਨਾਲ ਲੈ ਰਹੇ? ਦਬਕੇ ਮਾਰ ਰਹੇ ਵੀ ਸੀਐਲਯੂ ਨਹੀਂ ਪਾਸ ਕਰਨੀ। ਸਰਕਾਰ ਆ ਜਿਹੜੀ ਪੂਰਾ ਪ੍ਰੈਸ਼ਰ ਬਣਾ ਰਹੀ ਆ, ਪਰ ਪੰਜਾਬ ਦਾ ਕਿਸਾਨ ਜਿਹਨੇ ਇੱਥੇ ਬੜੇ ਬੜੇ ਹਮਲਿਆਂ ਦਾ ਜਵਾਬ ਦਿੱਤਾ, ਇਹ ਬਿਲਕੁਲ ਵੀ ਜਿਹੜੀ ਪੰਜਾਬ ਦੇ ਲੋਕ ਨੇ ਬਰਦਾਸ਼ਤ ਨਹੀਂ। ਇਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਦਾ ਕਾਲੇ ਕਾਨੂੰਨਾਂ ਵੇਲੇ ਮੂੰਹ ਮੋੜਤਾ ਸੀਗਾ, ਤਿੰਨੇ ਕਾਨੂੰਨ ਵਾਪਸ ਕਰਾਇਆ, 700 ਸਾਡੇ ਕਿਸਾਨਾਂ ਦੀ ਉੱਥੇ ਸ਼ਹੀਦੀ ਹੋਈ। ਪੰਜਾਬ ਦੀ ਇਹ ਗਲਤਫਹਿਮੀ ਜਿਹਨੇ ਕਿ ਪੰਜਾਬ ਦੀ ਸਰਕਾਰ ਨੂੰ ਅਕਵਾਇਰ ਕਰਨਾ, ਇੱਕ ਵਿਸਵਾ ਵੀ ਨਹੀਂ ਸੀ।
ਕਿਸਾਨ ਵੀ ਟਰੈਕਟਰ ਰੈਲੀ ਕੱਢ ਚੁੱਕੇ ਨੇ, ਤੁਹਾਡੇ ਵੱਲੋਂ ਵੀ ਪ੍ਰੋਗਰਾਮ ਉਲੀਕਿਆ ਜਾ ਰਿਹਾ। ਕੀ ਲੱਗਦਾ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਖੜਨ ਦਾ ਕੋਸ਼ਿਸ਼ ਕਰੂਗੇ?
ਨਹੀਂ ਨਹੀਂ, ਅਸੀਂ ਆਪ ਕਿਸਾਨ ਆ ਸਾਰੇ। ਕਾਂਗਰਸ ਪਾਰਟੀ ਹਮੇਸ਼ਾ ਜਿਹੜੀ ਕਿਸਾਨਾਂ ਦੇ ਨਾਲ ਖੜੀ ਆ। ਸਾਰੇ ਅਸੀਂ ਆਪ ਕਿਸਾਨ ਆ। ਕਾਂਗਰਸ ਦੇ ਵਿੱਚ ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ ਤੇ ਕਿਸਾਨਾਂ ਦੇ ਪੁੱਤ ਨੇ ਤੇ ਅਸੀਂ ਸਾਰੇ ਬਾਕੀ ਮਜ਼ਦੂਰ, ਸਾਰੇ ਮਜ਼ਦੂਰ।